ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ, ਜਿਹਦਾ ਕਿ ਵੇਰਵਾ ਅਸੀਂ ਤੁਹਾਨੂੰ ਪ੍ਰੈਸ ਨੋਟ ਰਾਹੀਂ ਵੀ ਦਿੱਤਾ। ਇਹ ਬੰਦੇ ਕੀ ਕਰਦੇ ਸੀ? ਇਹ ਸ਼ਟਰ ਤੋੜਦੇ ਸੀ। ਸ਼ਟਰ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕੱਢ ਲੈਂਦੇ ਸੀ, ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕੱਢ ਲੈਂਦੇ ਸੀ। ਇਹਨਾਂ ਦਾ ਮੇਨ ਸਰਗਨਾ ਜਿਹੜਾ ਹੈਗਾ ਇੱਕ ਰਵੀ ਕੁਮਾਰ ਹੈ ਫਿਰੋਜ਼ਪੁਰ ਦਾ। ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਅਜੇ ਤੱਕ ਸਾਡੀ ਪੁੱਛਗਿੱਛ ਦੇ ਵਿੱਚ ਆਏ ਨੇ। ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬਨ ਸੌ ਦੇ ਨੇੜੇ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ਟਰ ਤੋੜ ਕੇ ਇਹਨਾਂ ਨੇ ਚੋਰੀਆਂ ਕੀਤੀਆਂ। ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਵੇਰਵਾ ਹੈ, ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈ ਏ ਸ਼ਟਰ ਟੁੱਟਣ ਦੀ, ਇਸ ਗੈਂਗ ਵੱਲੋਂ ਜਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ, ਬੱਤੀ ਐਫ ਆਈ ਆਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਨੇ। ਇਸ ਤੋਂ ਸਿਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ, ਜਿਹਦਾ ਕਿ ਸਮਾਨ ਥੋੜਾ ਗਿਆ ਹੈ। ਉਹ ਵੀ ਹੁਣ ਜਦੋਂ ਮੀਡੀਆ ਰਾਹੀਂ ਪਤਾ ਚੱਲੇਗਾ, ਜੋ ਵੀ ਲੋਕ ਅੱਗੇ ਆ ਕੇ ਸੰਬੰਧਿਤ ਥਾਣਿਆਂ ਨੂੰ ਤੇ ਸੰਬੰਧਿਤ ਜ਼ਿਲ੍ਹਿਆਂ ਨੂੰ ਦੱਸਣਗੇ ਕਿ ਕਿੱਥੇ ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ, ਇਹਨਾਂ ਨੇ ਸਵਿਫਟ ਕਾਰ ਰੱਖੀ ਸੀ, ਜਿਹੜਾ ਰਵੀ ਨਾਂ ਦਾ ਬੰਦਾ। ਇਹ ਸਵਿਫਟ ਕਾਰ ਦੇ ਇਹਨਾਂ ਨੇ ਜਾਲੀ ਨੰਬਰ ਅਲੱਗ-ਅਲੱਗ ਬਣਾ ਕੇ ਰੱਖੇ ਨੇ। ਇਹਨਾਂ ਕੋਲ ਉਹ ਸਾਰਾ ਸਾਜੋ ਸਮਾਨ ਹੈ ਜਿਹਦੇ ਨਾਲ ਇਹ ਪਹਿਲਾਂ ਸ਼ਟਰ ਤੋੜਦੇ ਸੀ, ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਗੋਲਕ ਪਈ ਹੁੰਦੀ ਉਹਨੂੰ ਤੋੜਦੇ ਸੀ। ਉਹਨੂੰ ਤੋੜ ਕੇ ਵਿੱਚੋਂ ਇਹਨਾਂ ਨੇ ਪੈਸੇ ਕੱਢਣੇ, ਪੈਸੇ ਕੱਢ ਕੇ ਉਹ ਲੈ ਜਾਣਾ। ਜਿੱਥੋਂ ਵੀ ਹੋਰ ਇਹਨਾਂ ਨੂੰ ਕੀਮਤੀ ਸਮਾਨ, ਕੋਈ ਕੱਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ, ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਂਦੇ ਸੀ। ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ, ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ ਤੇ ਤਾਂ ਕਿ ਜਿਹੜਾ ਇਹ ਅੱਗੇ ਨੰਬਰ ਗੱਡੀ ਦਾ ਚੇਂਜ ਕਰਕੇ ਨਿਕਲ ਜਾਂਦੇ ਸੀ। ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਤੇ ਦਰਜ ਹੋਏ ਨੇ, ਸੰਗਰੂਰ 'ਚ ਪੰਜ ਹੋਏ ਨੇ, ਬਰਨਾਲੇ ਦੇ ਵਿੱਚ ਚਾਰ, ਬਰਨਾਲੇ 'ਚ ਦੋ ਨੇ, ਪਟਿਆਲੇ 'ਚ ਚਾਰ ਨੇ, ਬਠਿੰਡੇ 'ਚ ਦੋ, ਹੁਸ਼ਿਆਰਪੁਰ 'ਚ ਇੱਕ, ਮਲੇਰਕੋਟਲੇ 'ਚ ਦੋ, ਰੋਪੜ ਦੇ ਵਿੱਚ ਤਿੰਨ ਤੇ ਖੰਨੇ ਦੇ ਵਿੱਚ ਤਿੰਨ ਨੇ, ਨਵਾਂ ਸ਼ਹਿਰ ਇੱਕ, ਫਤਿਹਗੜ੍ਹ ਸਾਹਿਬ ਇੱਕ, ਕਪੂਰਥਲੇ 'ਚ ਤਿੰਨ, ਜਲੰਧਰ ਦਿਹਾਤੀ 'ਚ ਇੱਕ ਤੇ ਜਲੰਧਰ ਕਮਿਸ਼ਨਰੇਟ 'ਚ ਚਾਰ। ਕੁੱਲ ਬੱਤੀ ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਇਹਨਾਂ ਦੇ ਉੱਤੇ ਰਜਿਸਟਰ ਹੋਈਆਂ ਨੇ। ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਵੱਲੋਂ ਆਪਣੇ ਐਸਪੀਡੀ ਦੀ ਨਿਗਰਾਨੀ ਹੇਠ ਜਿਹੜੀ ਇਹ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨ ਲਈ, ਤੇ ਉਹਦੇ ਵਿੱਚ ਸੀਆਈਏ ਇੰਸਪੈਕਟਰ, ਸੰਬੰਧਿਤ ਡੀਐਸਪੀ ਡੀ ਨਾਲ ਸਬ ਡਿਵੀਜ਼ਨ ਡੀਐਸਪੀ, ਸਾਰਿਆਂ ਨੇ ਸੀਸੀਟੀਵੀ ਦੇ ਫੁਟੇਜ ਰਾਹੀਂ ਔਰ ਸਾਡੇ ਟੈਕਨੀਕਲ ਤਰੀਕੇ ਰਾਹੀਂ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅੱਗੇ ਫਰਦਰ ਇਹਨਾਂ ਤੋਂ ਪੁੱਛਗਿੱਛ ਅਸੀਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਜਿਹੜਾ ਰਵੀ ਹੈ ਪੁੱਤਰ ਸੋਹਣ ਸਿੰਘ, ਇਹ ਸਿਟੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੇ ਸਤਾਰਾਂ ਮੁਕੱਦਮਿਆਂ ਦੀ ਅਜੇ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕਰਮਵੀਰ ਸਿੰਘ, ਇਹਦੇ ਤੇ ਚੌਦਾਂ ਨੇ ਮੁਕੱਦਮੇ, ਜਗਸੀਰ ਸਿੰਘ ਤੇ ਚਾਰ ਨੇ। ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛਗਿੱਛ ਜਿਵੇਂ ਜਿਵੇਂ ਆ ਰਹੀ ਹੈ ਸਾਹਮਣੇ, ਉਹ ਤੁਹਾਨੂੰ ਦੱਸੀ ਚੱਲਾਂਗੇ। ਇਹ ਚਾਰ ਬੰਦੇ, ਜਿਹੜਾ ਰਵੀ ਹੈ ਇਹ ਮੇਨ ਸਰਗਨਾ ਪੈਂਤੀ ਸਾਲ ਦਾ, ਤੇ ਇੱਕ ਕਰਮਵੀਰ ਹੈ ਜਿਹੜਾ ਸੈਂਤੀ ਸਾਲ ਦਾ, ਇਹ ਪੰਜਵੀਂ ਫੇਲ ਹੈ, ਤੇ ਜਿਹੜਾ ਜਗਸੀਰ ਹੈ ਇਹ ਬਤਾਲੀ ਸਾਲ ਦਾ ਤੇ ਮਣੀ ਪੱਚੀ ਸਾਲ ਦਾ। ਇਹ ਸਾਰੇ ਹੀ ਅਨਪੜ੍ਹ ਨੇ, ਸਾਰੇ ਹੀ ਅਨਪੜ੍ਹ ਨੇ ਤਿੰਨੇ ਦੇ ਤਿੰਨੇ, ਤੇ ਫਿਰੋਜ਼ਪੁਰ ਦੇ ਨੇ। ਇਹਨਾਂ ਤੋਂ ਅਸੀਂ ਅੱਗੇ ਹੋਰ ਇਨਵੈਸਟੀਗੇਸ਼ਨ ਇਹਨਾਂ ਦੀ ਪ੍ਰੋਪਰ ਕਰਾਂਗੇ, ਪੁੱਛਗਿੱਛ ਕਰਾਂਗੇ। ਜਿਹੜਾ ਰਵੀ ਹੈ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ, ਆਪਦੀ ਅੱਗੇ ਟੀਮ ਨੂੰ ਹਰੇਕ ਬੰਦੇ ਨੂੰ ਸੱਤ ਤੋਂ ਦਸ ਹਜ਼ਾਰ ਰੁਪਈਆ ਇਹ ਅੱਗੇ ਵੰਡ ਦਿੰਦਾ ਸੀ, ਜਿਹੜੀ ਜਿਹੜੀ ਇਹਨਾਂ ਵਾਰਦਾਤ ਕਰਨੀ, ਤੇ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ। ਇਹਨਾਂ ਨੇ ਤੇ ਬਕਾਇਦਾ ਜਿਹੜੀ ਇਹਨਾਂ ਨੇ ਦੋ ਨੰਬਰ ਤੋਂ ਪੈਸੇ ਆ, ਲੋਕਾਂ ਦੀਆਂ ਲੁੱਟਾਂ ਖੋਹਾਂ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਨੇ, ਸਾਰੀਆਂ ਦੀਆਂ ਸਾਰੀਆਂ ਅਸੀਂ ਲਓ।
ਸਰ, ਇਹ ਵਹੀਕਲ ਸਵਿਫਟ ਰਿਕਵਰ ਹੋ ਗਿਆ ਜਾਂ ਇਸ ਤੋਂ ਇਲਾਵਾ ਹੋਰ ਵੀ ਕੋਈ ਵਹੀਕਲ ਰਿਕਵਰ?
ਨਹੀਂ, ਇਹ ਵਹੀਕਲ ਜਿਹੜਾ ਸਵਿਫਟ, ਇਹਦੇ ਚ ਦੋ ਅਸੀਂ ਵਹੀਕਲ ਜਿਹੜੇ ਰਿਕਵਰ ਕੀਤੇ ਨੇ ਤੇ ਬਾਕੀ ਆ ਰਾੜਾਂ ਛਾੜਾਂ ਜਿਹੜੀਆਂ ਹੈਗੀਆਂ ਨੇ ਉਹ ਰਿਕਵਰ ਕੀਤੀਆਂ ਨੇ।
ਜਿਹੜੇ ਸਰ, ਇੰਨੇ ਸ਼ਾਤਰ ਸੀਗੇ ਜੀ, ਕਿਉਂਕਿ ਅ, ਪਟਿਆਲੇ ਜਿੰਨੀਆਂ ਵੀ ਇਹਨਾਂ ਨੇ ਚੋਰੀਆਂ ਕੀਤੀਆਂ, ਇੱਕ ਵੱਡੀ ਮੋਬਾਈਲ ਦੀ ਦੁਕਾਨ ਤੇ ਕੀਤੀ, ਫਾਰਮੇਸੀ ਤੇ ਕੀਤੀ, ਇਕੱਲੇ ਪੈਸੇ ਹੀ ਲੈ ਕੇ ਗਏ, ਉੱਥੇ ਆਈਫੋਨ ਪਏ ਸੀ, ਹੋਰ ਬੜਾ ਸਮਾਨ ਪਿਆ।
ਨਹੀਂ ਨਹੀਂ, ਇਹਨਾਂ ਨੇ, ਮੈਂ ਤੁਹਾਨੂੰ ਕਿਹਾ ਵੀ ਹਰੇਕ ਚੀਜ਼ ਜਿੱਥੇ ਇਹਨਾਂ ਨੇ ਸ਼ਟਰ ਤੋੜੇ ਆ, ਚਾਹੇ ਉਹਦੇ ਵਿੱਚ ਕੋਈ ਮੋਬਾਈਲ ਹੈ, ਚਾਹੇ ਕੱਪੜਾ ਹੈ, ਚਾਹੇ ਕੋਈ ਗਹਿਣਾ ਹੈ, ਇਹਨਾਂ ਨੇ ਜਿਹੜੀ ਵੀ ਸ਼ਾਪ ਦੇ ਵਿੱਚ ਕਰਦੇ ਰਹੇ ਨੇ ਉੱਥੇ ਕੀਮਤੀ ਸਮਾਨ ਇਹਨਾਂ ਨੇ ਛੱਡਿਆ ਨਹੀਂ ਹੈ। ਤੇ ਇਹਨਾਂ ਨੇ ਜਿਹੜਾ ਵੇਚ ਕੇ ਅੱਗੇ ਪੈਸੇ ਕਿੱਥੇ ਕਿੱਥੇ ਇਹਨਾਂ ਨੇ ਦਿੱਤੇ ਨੇ, ਕਿੱਥੇ ਕਿੱਥੇ ਲਾਏ ਨੇ, ਕੀ ਕੀ ਕਰ ਰਹੇ ਆ, ਉਹ ਅੱਗੇ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ। ਹੁਣ ਅਸੀਂ ਇਹਨਾਂ ਦਾ ਸਿਰਫ ਜਿਹੜਾ ਇੱਕ ਬੈਂਕ ਅਕਾਊਂਟ ਹੀ ਦੇਖਿਆ, ਜਿਹੜਾ ਅਸੀਂ ਉਹ ਬੈਂਕ ਅਕਾਊਂਟ ਨੂੰ ਫਰੀਜ਼ ਕਰਾਇਆ, ਉਹ ਇਹਦੀ ਵਾਈਫ ਦੇ ਨਾਂ ਤੇ ਆ, ਉਹਦੇ ਤੇ ਦੋ ਲੱਖ ਰੁਪਈਆ ਸਿਰਫ ਉਸ ਅਕਾਊਂਟ ਦੇ ਵਿੱਚ ਹੈਗਾ ਸੀ। ਤੇ ਬਾਕੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹਨਾਂ ਦੇ ਅਕਾਊਂਟ ਹੋਰ ਕਈ ਨਿਕਲਣਗੇ।
ਸਰ, ਕਿੰਨੇ ਕੁ ਪੈਸੇ ਅ, ਜਿਹੜੇ ਕੈਸ਼ ਜਿਹੜਾ ਉਹ ਤੁਹਾਡੇ?
ਹੁਣ ਤੱਕ ਕਿੰਨਾ ਕੈਸ਼ ਹੈ ਜਿਹੜਾ?
ਇਹਦਾ ਦੇਖੋ ਜੀ, ਹੁਣ ਸਾਰੀਆਂ ਜਿਹੜੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤੇ ਕਿਹੜੀ ਕਿਹੜੀ ਥਾਂ ਤੋਂ ਕਿੰਨਾ ਕਿੰਨਾ ਹੋਇਆ, ਉਸ ਹਿਸਾਬ ਤੇ ਪਤਾ ਲੱਗ ਜਾਏਗਾ। ਤੇ ਉਹ ਤੁਹਾਨੂੰ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕਨਵੇ ਕਰਾਂਗੇ ਕਿ ਟੋਟਲ ਕਿੰਨਾ ਸਾਰੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਕੀਤਾ।